ਦੋਸਤੋ, ਗੱਲ ਕਰਨ ਜਾ ਰਹੇ ਹਾਂ middle East ਦੀਆਂ ਜੰਗਾਂ ਬਾਰੇ। ਇਹ ਇਲਾਕਾ ਸੈਂਕੜੇ ਸਾਲਾਂ ਤੋਂ ਲੜਾਈਆਂ ਤੇ ਤਣਾਅ ਦਾ ਸ਼ਿਕਾਰ ਰਹਿੰਦਾ ਹੈ। ਅਕਸਰ ਲੋਕ ਪੁੱਛਦੇ ਹਨ ਕਿ ਇਹਨਾਂ ਲੜਾਈਆਂ ਦੀ ਅਸਲ ਵਜ੍ਹਾ ਕੀ ਹੈ? ਕੀ ਇਹ ਤੇਲ ਲਈ ਹੈ, ਤਾਕਤ ਲਈ ਹੈ ਜਾਂ ਫਿਰ ਧਰਮ ਲਈ ਹੈ? ਤਾਂ ਚਲੋ ਇਸ ਗੁੰਝਲਦਾਰ ਸਵਾਲ ਦਾ ਜਵਾਬ ਲੱਭਣ ਦੀ ਕੋਸ਼ਿਸ਼ ਕਰਦੇ ਹਾਂ। ਇਹ ਤਿੰਨੋਂ ਹੀ ਕਾਰਨ ਹਨ, ਪਰ ਹਰ ਜੰਗ ਵਿੱਚ ਇਹਨਾਂ ਦਾ ਮਿਸ਼ਰਣ ਅਤੇ ਮਹੱਤਵ ਅਲੱਗ-ਅਲੱਗ ਹੁੰਦਾ ਹੈ। ਤੇ ਤੇਲ, ਤਾਕਤ ਅਤੇ ਧਰਮ ਤਿੰਨੋਂ ਕੋਨੇ ਹਨ ਅਤੇ ਇਹ ਇੱਕ ਦੂਜੇ ਨਾਲ ਗੁੰਝਲਦਾਰ ਤਰੀਕੇ ਨਾਲ ਜੁੜੇ ਹਨ। ਫਸਟ ਹੈਗਾ ਯਾਨੀ ਕਿ ਤੇਲ ਦੀ ਤੇਲ ਆਰਥਿਕ ਰੁੱਖ। ਦੋਸਤੋ, middle East ਦੁਨੀਆ ਦੇ ਤੇਲ ਦਾ ਭੰਡਾਰ ਹੈ। ਦੁਨੀਆ ਦਾ ਲਗਭਗ ਸੱਠ ਪਰਸੈਂਟ ਤੇਲ ਇਸੇ ਇਲਾਕੇ ਵਿੱਚ ਨਿਕਲਦਾ ਹੈ। ਤੇਲ ਹੀ ਆਧੁਨਿਕ ਦੁਨੀਆ ਦੀ ਜਾਨ ਹੈ। ਗੱਡੀਆਂ, ਕਾਰਖਾਨੇ, ਫੌਜ ਸਭ ਕੁਝ ਤੇਲ 'ਤੇ ਹੀ ਚੱਲਦਾ ਹੈ। ਤੇਲ ਦੇ ਭੰਡਾਰ ਨੇ ਦੁਨੀਆ ਦੀਆਂ ਵੱਡੀਆਂ ਤਾਕਤਾਂ ਜਿਵੇਂ ਅਮਰੀਕਾ, ਰੂਸ, ਚੀਨ ਅਤੇ ਯੂਰਪੀਅਨ ਦੇਸ਼ਾਂ ਨੂੰ ਇੱਥੇ ਆਕਰਸ਼ਿਤ ਕੀਤਾ ਹੈ। ਉਹ ਚਾਹੁੰਦੇ ਹਨ ਕਿ ਤੇਲ ਦਾ ਪ੍ਰਵਾਹ ਬਿਨਾਂ ਰੁਕਾਵਟ ਜਾਰੀ ਰਹੇਗਾ। ਇਸ ਲਈ ਉਹਨਾਂ ਨੇ ਇਸ ਇਲਾਕੇ ਦੀ ਸਿਆਸਤ ਅਤੇ ਸਰਹੱਦਾਂ ਬਣਾਉਣ ਲਈ ਸਿਰਫ ਰੁਚੀ ਲਈ ਹੈ, ਬਲਕਿ ਆਪਣੇ ਫਾਇਦੇ ਲਈ ਸਿੱਧੀ ਦਖਲਅੰਦਾਜ਼ੀ ਵੀ ਕੀਤੀ ਹੈ। ਉੱਨੀ ਸੌ ਇਕਾਨਵੇਂ ਅਤੇ ਦੋ ਹਜ਼ਾਰ ਤਿੰਨ ਦੀ ਖਾੜੀ ਜੰਗ ਸਿੱਧੇ ਤੌਰ 'ਤੇ ਇਰਾਕ ਦੇ ਤੇਲ ਭੰਡਾਰਾਂ 'ਤੇ ਕੰਟਰੋਲ ਕਰਨ ਦੀ ਲੜਾਈ ਸੀ। ਅੰਦਰੂਨੀ ਲੜਾਈਆਂ। ਇਸ ਇਲਾਕੇ ਦੇ ਦੇਸ਼ ਆਪਣੇ ਤੇਲ ਦੇ ਭੰਡਾਰਾਂ ਕਾਰਨ ਬਹੁਤ ਅਮੀਰ ਬਣ ਚੁੱਕੇ ਹਨ, ਪਰ ਇਸ ਦੌਲਤ ਨੇ ਅੰਦਰੂਨੀ ਲੜਾਈਆਂ ਨੂੰ ਵੀ ਹਵਾ ਦਿੱਤੀ ਹੈ। ਸ਼ਾਸਕ ਪਰਿਵਾਰਾਂ ਅਤੇ ਵੱਖ-ਵੱਖ ਗਰੁੱਪਾਂ ਵਿੱਚ ਇਸ ਦੌਲਤ ਦੇ ਕੰਟਰੋਲ ਲਈ ਝਗੜੇ ਹੁੰਦੇ ਰਹਿੰਦੇ ਹਨ। ਤੇਲ ਦੀ ਦੌਲਤ ਨੇ ਇਸ ਇਲਾਕੇ ਵਿੱਚ ਤਾਕਤ ਦੀ ਇੱਕ ਬਹੁਤ ਵੱਡੀ ਲੜਾਈ ਨੂੰ ਜਨਮ ਦਿੱਤਾ ਹੈ। ਹਰ ਦੇਸ਼ ਚਾਹੁੰਦਾ ਹੈ ਕਿ ਉਹ ਖੇਤਰ ਵਿੱਚ ਸਭ ਤੋਂ ਤਾਕਤਵਰ ਬਣੇ। ਇਰਾਕ ਤੇ ਸਾਊਦੀ ਅਰਬ ਦੀਆਂ ਲੜਾਈਆਂ ਇਸ ਦੀ ਸਭ ਤੋਂ ਵੱਡੀ ਮਿਸਾਲ ਹੈ। ਇਹ ਦੋਵੇਂ ਦੇਸ਼ ਖਾੜੀ ਖੇਤਰਾਂ ਵਿੱਚ ਆਪਣਾ ਦਬਦਬਾ ਕਾਇਮ ਰੱਖਣ ਰੱਖਣਾ ਚਾਹੁੰਦੇ ਹਨ। middle East ਦੇ ਬਹੁਤ ਸਾਰੇ ਦੇਸ਼ਾਂ ਦੀਆਂ ਸਰਹੱਦਾਂ ਪਹਿਲਾਂ ਵਿਸ਼ਵ ਯੁੱਧ ਤੋਂ ਬਾਅਦ ਯੂਰਪੀਅਨ ਤਾਕਤਾਂ ਦੇ ਮੇਜ਼ 'ਤੇ ਬੈਠ ਕੇ ਖਿੱਚ ਦਿੱਤੀਆਂ ਸਨ। ਉਹਨਾਂ ਨੇ ਭਾਈਚਾਰਿਆਂ ਅਤੇ ਨਸਲੀ ਗਰੁੱਪਾਂ ਦਾ ਖਿਆਲ ਨਾ ਰੱਖਿਆ। ਇਸ ਕਾਰਨ ਕੁਰਦ, ਫਲਸਤੀਨੀ ਅਤੇ ਹੋਰ ਅਤੇ ਹੋਰ ਕਈ ਦੇਸ਼ ਬਿਨਾਂ ਕਿਸੇ ਆਪਣੇ ਦੇਸ਼ ਦੇ ਰਹਿ ਗਏ। ਇਸ ਨਾਲ ਲੜਾਈਆਂ ਦਾ ਇੱਕ ਅਨੰਤ ਸਿਲਸਿਲਾ ਸ਼ੁਰੂ ਹੋਇਆ। ਜਦੋਂ ਕੋਈ ਇੱਕ ਤਾਕਤਵਰ ਦੇਸ਼ ਕਮਜ਼ੋਰ ਪੈ ਕਮਜ਼ੋਰ ਪੈਂਦਾ ਹੈ, ਤਾਂ ਦੂਜੇ ਗਰੁੱਪ ਉਸਦੀ ਜਗ੍ਹਾ ਲੈਣ ਦੀ ਕੋਸ਼ਿਸ਼ ਕਰਦੇ ਹਨ। ਸੀਰੀਆ ਦੀ ਜੰਗ ਇਸ ਦੀ ਇੱਕ ਭਿਆਨਕ ਮਿਸਾਲ ਹੈ। ਧਰਮ ਇਸ ਇਲਾਕੇ ਦੀਆਂ ਜੰਗਾਂ ਦਾ ਇੱਕ ਬਹੁਤ ਹੀ ਮਹੱਤਵਪੂਰਨ ਭਵ ਅਤੇ ਭਾਵਨਾਤਮਕ ਪੱਖ ਹੈ। ਸੁੰਨੀ ਸ਼ੀਆ ਵਿਵਾਦ। ਇਸਲਾਮ ਦੀਆਂ ਦੋ ਤਾਕਤਾਂ ਮੁੱਖ ਧਾਰਾਵਾਂ ਸੁੰਨੀ ਅਤੇ ਸ਼ੀਆ ਵਿਚਕਾਰ ਸੈਂਕੜੇ ਸਾਲਾਂ ਪੁਰਾਣਾ ਝਗੜਾ ਹੈ। ਇਹ ਸਿਰਫ ਧਾਰਮਿਕ ਵਿਵਾਦ ਦਾ ਝਗੜਾ ਨਹੀਂ, ਬਲਕਿ ਸਿਆਸੀ ਤਾਕਤ ਦੀ ਲੜਾਈ ਵੀ ਹੈ। ਇਰਾਕ ਈਰਾਨ ਖੁਦ ਨੂੰ ਸ਼ੀਆ ਮੁਸਲਮਾਨ ਦਾ ਨੇਤਾ ਮੰਨਦਾ ਹੈ, ਜਦੋਂ ਕਿ ਸਾਊਦੀ ਅਰਬ ਖੁਦ ਨੂੰ ਸੁੰਨੀ ਮੁਸਲਮਾਨਾਂ ਦਾ ਨੇਤਾ ਸਮਝਦਾ ਹੈ। ਯਮਨ ਦੀ ਜੰਗ ਇਹੀ ਲੜਾਈ ਦੀ ਇੱਕ ਜੰਗ ਹੈ। ਇਜ਼ਰਾਈਲ ਫਲਸਤੀਨ ਝਗੜਾ। ਇਸ ਇਹ ਝਗੜਾ ਵੀ ਧਰਮ, ਜ਼ਮੀਨ ਅਤੇ ਪਛਾਣ ਨਾਲ ਜੁੜਿਆ ਹੋਇਆ ਹੈ। ਇਹ ਇੱਕ ਯਹੂਦੀ ਰਾਜ ਇਸ ਇਜ਼ਰਾਈਲ ਅਤੇ ਮੁਸਲਮਾਨ ਫਲਸਤੀਨੀਆਂ ਵਿਚਕਾਰ ਚੱਲ ਰਹੀਆਂ ਜ਼ਮੀਨਾਂ ਅਤੇ ਅਸਤਿਤਵ ਦੀ ਲੜਾਈ ਹੈ।
ਧਰਮ ਧਰਮ ਦੇ ਨਾਂ 'ਤੇ ਚੱਲਣ ਵਾਲੇ ਚਮਰ ਚਰਮਪੰਥੀ ਗਰੁੱਪ, ਜਿਵੇਂ ਕਿ ਅਲ-ਕਾਇਦਾ ਅਤੇ ਤੇ I S I S ਨੇ ਇਸ ਇਲਾਕੇ ਨੂੰ ਅਸ਼ਾਂਤ ਬਣਾਇਆ ਹੋਇਆ ਹੈ। ਉਹ ਆਪਣੇ ਧਾਰਮਿਕ ਵਿਚਾਰਾਂ ਨੂੰ ਦੂਜਿਆਂ 'ਤੇ ਥੋਪਣਾ ਚਾਹੁੰਦੇ ਹਨ। ਦੋਸਤੋ, middle East ਦੀਆਂ ਜੰਗਾਂ ਨੂੰ ਸਮਝਣ ਲਈ ਇਹਨਾਂ ਤਿੰਨੋਂ ਧਾਗਿਆਂ ਨੂੰ ਇਕੱਠੇ ਵੇਖਣਾ ਜ਼ਰੂਰੀ ਹੈ। ਕੋਈ ਜੰਗ ਸਿਰਫ ਤੇਲ ਬਾਰੇ ਨਹੀਂ ਹੁੰਦੀ, ਕਿਉਂਕਿ ਧਰਮ ਲੋਕਾਂ ਨੂੰ ਲੜਨ ਲਈ ਭਾਵ ਭਾਵਨਾਤਮਕ ਤਾਕਤ ਦਿੰਦਾ ਹੈ। ਕੋਈ ਜੰਗ ਸਿਰਫ ਧਰਮ ਲਈ ਨਹੀਂ ਹੁੰਦੀ, ਕਿਉਂਕਿ ਤਾਕਤ ਅਤੇ ਦੌਲਤ ਦੇ ਬਿਨਾਂ ਧਾਰਮਿਕ ਟਕਰਾਅ ਇੰਨੇ ਭਿਆਨਕ ਨਹੀਂ ਹੋ ਸਕਦੇ। ਕੋਈ ਜੰਗ ਸਿਰਫ ਤਾਕਤ ਬਾਰੇ ਨਹੀਂ ਹੁੰਦੀ, ਕਿਉਂਕਿ ਤੇਲ ਦੇ ਬਿਨਾਂ ਇਸ ਇਲਾਕੇ ਵਿੱਚ ਵਿਦੇਸ਼ੀ ਤਾਕਤਾਂ ਦੀ ਦਿਲਚਸਪੀ ਇੰਨੀ ਨਹੀਂ ਹੁੰਦੀ। ਇਹ ਤਿੰਨੋਂ ਕਾਰਨ ਇੱਕ ਦੂਜੇ ਨੂੰ ਮਜ਼ਬੂਤ ਕਰਦੇ ਹਨ ਅਤੇ ਇੱਕ ਚੱਕਰ ਬਣਾ ਲੈਂਦੇ ਹਨ। ਇਸ ਵਿੱਚੋਂ ਨਿਕਲਣਾ ਮੁਸ਼ਕਲ ਹੋ ਜਾਂਦਾ ਹੈ।